ਪ੍ਰਭੂ ਯੀਸ਼ੂ ਮਸੀਹ ਨੂੰ ਪਤਾ ਸੀ ਕਿ ਮੇਰੇ ਨਾਲ ਹੁਣ ਕੀ ਹੋਣ ਵਾਲਾ ਹੈ। ਅੱਗੇ ਵਚਨ ਦੇ ਵਿੱਚ ਲਿਖਿਆ ਹੈ, ਆਤਮਾ ਤਾਂ ਤਿਆਰ ਵਾ, ਪਰ ਸਰੀਰ ਕਮਜ਼ੋਰ। ਹੁਣ ਪ੍ਰਭੂ ਯੀਸ਼ੂ ਮਸੀਹ ਨੇ ਇੱਥੇ ਪ੍ਰਾਰਥਨਾ ਕੀਤੀ ਹੈ। ਪ੍ਰਾਰਥਨਾ ਕਰਕੇ ਆਪਣੇ ਆਪ ਨੂੰ ਰੈਡੀ ਕੀਤਾ ਆ ਉਹ ਪਿਆਲਾ ਪੀਣ ਵਾਸਤੇ, ਔਰ ਨਾਲ ਦੀ ਨਾਲ ਪ੍ਰਾਰਥਨਾ ਵੀ ਕੀਤੀ ਹੈ ਕਿ ਪ੍ਰਭੂ, ਜੇਕਰ ਹੋ ਸਕੇ ਤੇ ਇਹ ਪਿਆਲਾ ਜਿਹੜਾ ਮੈਂ ਪੀਣ ਵਾਲਾ ਆ, ਇਹ ਮੇਰੇ ਤੋਂ ਟਲ ਜਾਵੇ, ਪਰ ਉਹ ਨਾ ਹੋਵੇ ਜੋ ਮੈਂ ਚਾਹੁੰਦਾ ਹਾਂ, ਪਰ ਤੇਰੀ ਮਰਜ਼ੀ ਪੂਰੀ ਹੋਵੇ। ਇਹ ਤਿੰਨ ਵਾਰੀ ਕਹਿ ਕੇ ਪ੍ਰਭੂ ਯੀਸ਼ੂ ਮਸੀਹ ਨੇ ਵਾਰ-ਵਾਰ ਕਿਹਾ ਔਰ ਵਾਰ-ਵਾਰ ਇਹ ਇੱਕੋ ਹੀ ਪ੍ਰਾਰਥਨਾ ਕੀਤੀ ਕਿ ਤੇਰੀ ਮਰਜ਼ੀ ਪੂਰੀ ਹੋਵੇ, ਪਰ ਜੇਕਰ ਹੋ ਸਕੇ ਤੇ ਪਿਆਲਾ ਟਲ ਜਾਵੇ, ਪਰ ਜੋ ਮੈਂ ਚਾਹੁੰਦਾ ਉਹ ਨਾ ਹੋਵੇ, ਸਿਰਫ ਤੇਰੀ ਮਰਜ਼ੀ ਪੂਰੀ ਹੋਵੇ। ਕਿਹੜਾ ਪਿਆਲਾ ਪੀਣਾ ਸੀਗਾ? ਪਰਮੇਸ਼ਵਰ ਨੇ ਸਾਡੇ ਪਾਪਾਂ ਨੂੰ ਆਪਣੇ ਸਰੀਰ ਦੇ ਉੱਤੇ ਚੱਕਣਾ ਸੀਗਾ। ਤੇ ਜਦੋਂ ਪਾਪਾਂ ਨੂੰ ਆਪਣੇ ਉੱਤੇ ਲੱਦ ਲੈਣਾ ਸੀਗਾ, ਹੁਣ ਇੱਕ ਬੰਦੇ ਦਾ ਪਾਪ ਕਿੰਨਾ ਹੈ, ਤੇ ਉਹਨੇ ਪ੍ਰਭੂ ਯੀਸ਼ੂ ਮਸੀਹ ਨੇ ਪੂਰੇ ਸੰਸਾਰ ਦੇ ਪਾਪਾਂ ਨੂੰ ਆਪਣੇ ਉੱਤੇ ਲੱਦ ਲੈਣਾ ਸੀ। ਪ੍ਰਭੂ ਯੀਸ਼ੂ ਮਸੀਹ ਨੂੰ ਪਤਾ ਸੀਗਾ। ਤੇ ਜਦੋਂ ਪਾਪਾਂ ਨੂੰ ਲੱਦਣਾ ਸੀਗਾ, ਜਿੰਨੇ ਵੱਧ ਪਾਪ ਸੀਗੇ, ਉਨਾ ਹੀ ਜ਼ਿਆਦਾ ਘਿਨਾਉਣੀ ਮੌਤ ਪ੍ਰਭੂ ਯੀਸ਼ੂ ਮਸੀਹ ਨੂੰ ਆਪਣੇ ਉੱਤੇ ਲੈਣੀ ਪੈਣੀ ਸੀ। ਇਸ ਗੱਲ ਦਾ ਪ੍ਰਭੂ ਯੀਸ਼ੂ ਮਸੀਹ ਨੂੰ ਪਤਾ ਸੀਗਾ। ਇਸ ਕਰਕੇ ਪ੍ਰਭੂ ਜੀ ਪ੍ਰਾਰਥਨਾ ਕਰਦੇ ਕਿ ਜੇਕਰ ਹੋ ਸਕੇ ਤੇ ਪਿਆਲਾ ਮੇਰੇ ਤੋਂ ਟਲ ਜਾਵੇ, ਪਰ ਫਿਰ ਵੀ ਤੇਰੀ ਮਰਜ਼ੀ ਮੇਰੇ ਜੀਵਨ ਦੇ ਵਿੱਚ ਪੂਰੀ ਹੋਵੇ। ਹਾਲੇਲੂਇਆ। ਤੇ ਜਦੋਂ ਪਤਰਸ ਨੂੰ ਤੇ ਯਾਕੂਬ ਤੇ ਯੂਹੰਨਾ ਨੂੰ ਵੀ ਪ੍ਰਾਰਥਨਾ ਕਰਨ ਵਾਸਤੇ ਕਿਹਾ ਕਿ ਪ੍ਰਭੂ ਜੀ ਨੇ ਕਿਹਾ ਕਿ ਮੇਰਾ ਮਨ ਬਹੁਤ ਹੀ ਉਦਾਸ ਵਾ, ਦਿਲਗੀਰ ਹੋ ਗਿਆ ਆ, ਤੇ ਇਸ ਕਰਕੇ ਤੁਸੀਂ ਮੇਰੇ ਨਾਲ ਜਾਗਦੇ ਰਹੋ ਤੇ ਮੇਰੇ ਲਈ ਪ੍ਰਾਰਥਨਾ ਕਰੋ। ਪਰ ਜਦੋਂ ਪ੍ਰਭੂ ਯੀਸ਼ੂ ਮਸੀਹ ਪ੍ਰਾਰਥਨਾ ਕਰਕੇ ਆ ਰਹੇ ਆ, ਕੁਛ ਅੱਗੇ ਗਏ ਸੀਗੇ ਪ੍ਰਾਰਥਨਾ ਕਰਨ, ਜਦੋਂ ਵਾਪਸ ਆ ਕੇ ਚੇਲਿਆਂ ਕੋਲ ਦੇਖਿਆ ਤੇ ਪਤਰਸ ਤੇ ਉਹਦੇ ਨਾਲ ਦੇ ਚੇਲੇ ਸੁੱਤੇ ਪਏ ਆ। ਹੁਣ ਤੁਹਾਨੂੰ ਪਤਾ ਹੋਵੇਗਾ, ਜਦੋਂ ਪ੍ਰਭੂ ਯੀਸ਼ੂ ਮਸੀਹ ਨੂੰ ਫੜਨ ਵਾਸਤੇ ਆ ਰਹੇ ਆ ਸੈਨਿਕ, ਜਦੋਂ ਫੜਨ ਵਾਸਤੇ ਆਏ ਆ ਤੇ ਜਦੋਂ ਫੜਨ ਲੱਗੇ ਪ੍ਰਭੂ ਯੀਸ਼ੂ ਮਸੀਹ ਨੂੰ, ਤੇ ਪਤਰਸ ਨੇ ਕੀ ਕੀਤਾ? ਆਪਣੀ ਤਲਵਾਰ ਧੂਹੀ, ਮਿਆਨ ਵਿੱਚੋਂ ਕੱਢੀ ਤੇ ਕੀ ਕੀਤਾ? ਇੱਕ ਸੈਨਿਕ ਦੇ ਕੰਨ ਦੇ ਉੱਤੇ ਮਾਰ ਦਿੱਤਾ ਤੇ ਉਸ ਸੈਨਿਕ ਦਾ ਕੰਨ ਉਡਾ ਦਿੱਤਾ। ਹਾਲੇਲੂਇਆ। ਜਦੋਂ ਕੰਨ ਉਡਾ ਦਿੱਤਾ, ਕੰਨ ਲਾਹ ਦਿੱਤਾ, ਕੰਨ ਡਿੱਗ ਕੇ ਥੱਲੇ ਡਿੱਗ ਗਿਆ। ਤੇ ਪ੍ਰਭੂ ਯੀਸ਼ੂ ਮਸੀਹ ਨੇ ਕੀ ਕਿਹਾ? ਪਤਰਸ, ਆਪਣੀ ਜਿਹੜੀ ਤਲਵਾਰ ਆ, ਉਹਨੂੰ ਮਿਆਨ ਕਰ, ਉਹਨੂੰ ਮਿਆਨ ਕਰ। ਹੁਣ ਪਤਰਸ ਨੇ ਕਿਉਂ ਜਿਸਮਾਨੀ ਲੜਾਈ ਕਰਨ ਦੀ ਕੋਸ਼ਿਸ਼ ਕੀਤੀ? ਕਿਉਂਕਿ ਉਹ ਪ੍ਰਾਰਥਨਾ ਨਹੀਂ ਕੀਤੀ ਸੀ। ਹਾਲੇਲੂਇਆ। ਪਰ ਪ੍ਰਭੂ ਯੀਸ਼ੂ ਮਸੀਹ ਪ੍ਰਾਰਥਨਾ ਦੇ ਵਿੱਚ ਸੀ। ਉਹਨਾਂ ਨੂੰ ਪਤਾ ਸੀ ਮੈਂ ਕਿਹੜਾ ਪਿਆਲਾ ਪੀਣਾ ਹੈ। ਉਹ ਪ੍ਰਾਰਥਨਾ ਕਰਕੇ ਆਪਣੇ ਆਪ ਨੂੰ ਰੈਡੀ ਕੀਤਾ, ਤਿਆਰ ਕਰਕੇ ਫਿਰ ਉਹ ਫੜਵਾਉਣ ਵਾਸਤੇ ਉਸ ਜਗ੍ਹਾ ਦੇ ਉੱਤੇ ਗਏ। ਹਾਲੇਲੂਇਆ, ਹਾਲੇਲੂਇਆ। ਤੇ ਜਿਨ੍ਹਾਂ ਨੇ ਪ੍ਰਾਰਥਨਾ ਨਹੀਂ ਕੀਤੀ ਸੀਗੀ, ਉਹਨਾਂ ਨੇ ਕੀ ਕੀਤਾ? ਜਿਸਮਾਨੀ ਲੜਾਈ ਕਰਨੀ ਚਾਹੀ, ਇੱਕ ਜਿਸਮਾਨੀ ਲੜਾਈ ਦੇ ਨਾਲ ਜਿੱਤਣਾ ਚਾਹਿਆ, ਪਰ ਪਰਮੇਸ਼ਵਰ ਨੇ ਉਹਨਾਂ ਨੂੰ ਮਨਾ ਕੀਤਾ। ਹਾਲੇਲੂਇਆ। ਇਸ ਕਰਕੇ ਪ੍ਰਭੂ ਜੀ ਨੇ ਇੱਥੇ ਗੱਲ ਕੀਤੀ ਹੈ, ਜਾਗੋ ਅਤੇ ਪ੍ਰਾਰਥਨਾ ਕਰੋ ਜੋ ਤੁਸੀਂ ਪਰਤਾਵੇ ਵਿੱਚ ਨਾ ਆਓ। ਹਾਲੇਲੂਇਆ।